ਕਿ ਅਸੀਂ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਦਾ ਦੁਖੀ ਹੋ ਕੇ ਪਾਰਟੀ ਛੱਡੇ ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਇਕੱਲੇ ਇਕੱਲੇ ਬੰਦੇ ਨੂੰ ਫੋਨ ਜਾ ਰਿਹਾ ਤੇ ਜੇ ਇਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਕਰੀ ਨਾਲ ਉੱਥੇ ਜਿਹੜੇ ਸਖਤਰ ਲੱਗੇ ਉਹਨਾਂ ਦੇ ਕਿਤੇ ਡੋਗ ਟੈਸਟ ਕਰਾਓ ਧਰਿਆਲ ਸਾਹਿਬ ਇਹ ਕਰੋਣਾ ਆਪਾਂ ਕੰਮ ਇਹ ਕੰਮ ਕਰਾਓ ਜਿਹੜੇ ਮੈਨੇਜਰ ਲੱਗੇ ਆ ਜਿਹੜੇ ਸਖਤਰ ਲੱਗੇ ਉਹਨਾਂ ਦੇ ਡੋਗ ਟੈਸਟ ਕਰਾਓ ਕਾ ਦੇ ਸਿਰ ਜਿੰਨੀ ਪੀਮ ਪਿੰਤਿੰ ਤਿੰਨ ਟਾਈਮ ਖਾਣ ਵਾਲੇ ਬੰਦੇ ਸਖਤਰ ਲੱਗੇ ਆ ਜਾਂਦੇ ਹੈ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਪਾਰਟੀ ਤੋਂ ਕੱਢਿਆ ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ ਜਿਹੜੇ ਇੱਕ ਵਾਰ ਪਹਿਲੇ ਵੇਲੇ ਵੱਡੇ ਪਾਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ ਛੱਡਣ ਦਾ ਕਾਰਨ ਵੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿੰਦੇ ਇੱਜ਼ਤਮਾਨ ਚਾਹੀਦਾ ਜੇ ਬੰਦਾ ਮਿਹਨਤ ਕਰਨ ਵਾਲਾ ਤੁਸੀਂ ਸਾਰੇ ਲੋਕਲ ਹੀ ਹੋ ਤੁਸੀਂ ਸਾਰੇ ਲੋਕਲ ਹੀ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੰਮ ਕਰਦਾ ਤੁਹਾਨੂੰ ਸਾਰਿਆਂ ਨੂੰ ਪਤਾ ਪਦਮਸਰਤ ਬਾਜੇ ਚੁੱਤਾ ਇਹਨਾਂ ਦਾ ਸਾਡੇ ਲੋਕ ਆਪਾਂ ਜਾਣਦੇ ਆ ਉਹਦਾ ਇਹ ਸਰਦਾਰ ਬਿਕਰਮ ਸਿੰਘ ਬੀਠਿਆ ਜੀ ਦੇ ਬੜੇ ਨੇੜਲੇ ਸਾਥੀ ਵੀ ਦੇ ਆ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ ਸੋ ਇਹਨਾਂ ਦੇ ਕੱਲ ਆਮਾਦੀ ਪਾਰਟੀ ਚ ਸ਼ਾਮਲ ਹੋਣ ਦਾ ਐਲਾਨ ਕੀਤਾ ਸਾਡੇ ਮਾਜੋਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਹਨਾਂ ਨੂੰ ਚੰਡੀਗੜ੍ਹ ਆਪਣੇ ਘਰ ਦੇ ਨਾਲ ਕੱਲ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਮੈਂ ਅਮਸਾਦ ਵੱਲੋਂ ਪੂਰੇ ਅਮਸਾਦੀ ਪਾਰਟੀ ਵੱਲੋਂ ਕਿਉਂਕਿ ਆਪਾਂ ਇਸ ਵੇਲੇ ਇਲੈਕਸ਼ਨ ਲਾ ਰਹੇ ਸਾਡਾ ਜ਼ਿਲ੍ਹਾ ਸਾਡਾ ਪਾਰਟੀ ਵਾਲੇ ਸਾਥੀ ਇਲੈਕਸ਼ਨ ਲਾ ਰਹੇ ਹਨ ਤਲਬੀਦ ਹੋਣ ਤੇ ਆਉਂਦੇ ਨਾਲ ਸਾਡੀ ਜਿਹੜੀ ਇਲੈਕਸ਼ਨ ਹੈ ਉਹ ਸਭ ਲੋਕਾਂ ਕੇ ਅਸੀਂ ਜਿੱਤ ਲਈ ਅਸੀਂ ਲੋਕ ਸਭਾ ਹਲਕਾ ਅੰਬਸਰ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਦੀ ਖੁਆਇ ਦੇ ਵਿੱਚ ਬਹੁਤ ਵੱਡੀ ਲੀਡ ਦੇ ਦਾ ਜਿੱਤਾਂਗੇ ਅਰ ਮੈਂ ਇਹਨਾਂ ਦਾ ਪਾਰਟੀ ਚੌਂਕ ਤੇ ਵੈਲਕਮ ਕਰਦਾ ਜੀ ਆਇਆਂ ਕਹਿੰਦਾ ਮੇਰਾ ਮਨ ਬਹੁਤ ਖੁਸ਼ ਹੈ ਕਿਉਂਕਿ ਸਾਡਾ ਦੋਵਾਂ ਦਾ ਸੁਭਾਅ ਵੀ ਦਲ ਦਾ ਸਾਡਾ ਕੰਮ ਕਰਨ ਦਾ ਸਟਾਈਲ ਵੀ ਜਿਹੜਾ ਉਹ ਸਭ ਨੂੰ ਪਤਾ ਹੈ ਅਸੀਂ ਕਿਦਾਂ ਕੰਮ ਕਰਦੇ ਹਾਂ ਪਾਰਟੀਆਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਕਿੱਦਾਂ ਰਹਿੰਦੇ ਹਾਂ ਇਹ ਸਭ ਨੂੰ ਪਤਾ ਅਸੀਂ ਆਪਣੇ ਬਦਕਦਾਂ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਕਿਸ ਢੰਗ ਨਾਲ ਲਤ ਲਾ ਕੇ ਖਲੋਨੇ ਆ ਡਟ ਕੇ ਖਲੋਨੇ ਆ ਅੱਜ ਸਾਡਾ ਦੋਵਾਂ ਦੀ ਇੱਕ ਨੀਚੇ ਜਿਹੜੀ ਵੱਲਦੀ ਹੈ ਕਿ ਸਾਡੇ ਦੋਸਤਾਂ ਨੂੰ ਸਾਡੇ ਤੋਂ ਬਹੁਤ ਆਸ ਹੁੰਦੀ ਆ ਤੇ ਸਾਡੇ ਦੁਸ਼ਮਣਾਂ ਨੂੰ ਸਾਡੇ ਤੋਂ ਸਿਆਸੀ ਡਰ ਵੀ ਹੁੰਦਾ ਸਾਡੀ ਹੋਣ ਜਿਹੜੀ ਆਪਣੇ ਆਪ ਦੇ ਵਿੱਚ ਹੀ ਸਟੈਂਡ ਕਰਦੀ ਹੈ ਤੋ ਮੈਂ ਸਰਦਾ ਕੇ ਸਾਨੂੰ ਅਮਸਰ ਜ਼ਿਲ੍ਹੇ ਦੇ ਵਿੱਚ ਬਹੁਤ ਬਲ ਮਿਲਿਆ ਉਹਦੇ ਅਸੀਂ ਬੈਠ ਕੇ ਇੱਕ ਦੋ ਦਿਨ ਦੇ ਵਿੱਚ ਹੀ ਸਦਾ ਤਲਵਿੰਦਰ ਸਿੰਘ ਜੀ ਨਾਲ ਅਸੀਂ ਪੂਰੀ ਆਪਣੀ ਚੋਣ ਦਾ ਨੀਤੀ ਜਿਹੜੀ ਆ ਉਹ ਵੜਾਵਾਂਗੇ ਉਹਦੇ ਇਹਨਾਂ ਦੀਆਂ ਸੁਵਾਵਾ ਜਿਹੜੀਆਂ ਕੱਲੇ ਦੱਖਣੀ ਹਲਕੇ ਚ ਨਹੀਂ ਉਹਦੇ ਜ਼ਿਲ੍ਹੇ ਦੇ ਵਿੱਚ ਮੈਨੂੰ ਪਤਾ ਮੈਨੂੰ ਸਭ ਪਤਾ ਕਿ ਕਿੱਥੇ ਕਿੱਥੇ ਇਦਾਂ ਦੇ ਸਾਥੀ ਦੇ ਇਹਨਾਂ ਦਾ ਪਿਆਰ ਕਰਨ ਵਾਲੇ ਮਜੀਠੇ ਤੇ ਸ਼ਹਿਰ ਦੇ ਪੰਜਾ ਹਲਕਿਆ ਚ ਸਾਡੇ ਹਲਕਿਆ ਚ ਜਨਾਲਾ ਪਤਾ ਜੀ ਅਸਸੀ ਦੇ ਵਿੱਚ ਹੈ ਅਟਾਰੀ ਚ ਬਹੁਤ ਕੰਮ ਕੀਤਾ ਇੰਨਾ ਪਿਛਲੇ 20 ਸਾਲ ਇੰਨਾਂ ਨੇ ਪਾਰਟੀ ਬੜਾ ਕੰਮ ਕੀਤਾ ਜਿਹੜੇ ਬੰਦੇ ਨੇ ਇੰਨਾ ਲੰਮਾ ਸਮਾਂ ਕੰਮ ਕੀਤਾ ਹੋਵੇ ਉਹ ਉਹਦੀਆਂ ਜਿਹੜਾ ਬਹੁਤ ਡੂੰਘੀਆਂ ਹੋ ਜਾਂਦੀਆਂ ਭਾਵੇਂ ਜੋ ਮਰਜ਼ੀ ਹੋਵੇ ਸੋ ਮੈਂ ਪੂਰੀ ਪਾਰਟੀ ਨੂੰ ਉਹਨਾਂ ਨੂੰ ਜੀ ਆਇਆਂ ਕਿੰਨਾ ਆਉਦਾ ਮੈਂ ਤੁਹਾਨੂੰ ਕਹੂੰਗਾ ਕਿ ਹੋਰ ਤੁਸੀਂ ਸਰਦਾ ਤਲਬੀਤ ਸਿੰਘ ਦੇ ਨਾਲ ਇਸ ਬੰਦੀ ਜਿਹੜੇ ਉਹ ਤੁਹਾਡੇ ਨਾਲ ਗੱਲ ਕਰਦੇਗੇ ਸਾਡੇ ਨੌਜਵਾਨ ਯੂਥ ਲੀਡਰ ਸਾਡੇ ਪਾਰਟੀ ਦੇ ਗਸਨ ਸਿੰਘ ਸ਼ਿਨਾ ਜੀ ਵੀ ਉਹ ਵੀ ਆਏ ਆ ਔਰ ਬਹੁਤ ਸਾਰੇ ਤਲਬੀਦ ਉਹਨਾਂ ਦੇ ਸਾਥੀ ਜਿਹੜੇ ਉਹਨਾਂ ਪਾਵਾ ਪਾਵਾ ਪਾ ਕੇ ਚੱਲਣ ਵਾਲੇ ਇਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਨ ਵਾਲੇ ਜਿਹੜੇ ਉਹ ਵੀ ਸਭ ਆਏ ਸਭ ਪਾਰਟੀ ਆਉਣਗੇ ਸਭ ਨੂੰ ਚਾਹੀਏ ਔਰ ਸਰਦਾ ਪਰਦਾ ਮਾਨ ਸਨਮਾਨ ਵੀ ਕਰਾਂਗੇ ਸਭ ਨੂੰ ਉਹਨਾਂ ਦੇ ਦਰਤਵੇ ਦੇ ਹਿਸਾਬ ਨਾਲ ਉਹ ਤਾਂ ਕੱਲ ਇਹਨਾਂ ਦੀ ਗੱਲ ਹੋਈ ਵੀ ਪਹਿਲਾਂ ਮੇਰੀ ਸੀਐਮ ਸਾਹਿਬ ਨਾਲ ਗੱਲ ਹੋਈ ਸੀਗੀ ਜੋ ਵੀ ਮਾਨ ਸਨਮਾਨ ਹੈ ਸਭ ਨੂੰ ਮਿਲੂਗਾ ਬਸ ਮੁੱਖ ਦੀ ਗੱਲ ਇਹ ਹੈ ਕਿ ਲੋਕ ਸਭਾ ਹਰ ਕੰਮ ਬਸਰ ਆਦਾ ਮੈਂ ਜੇ ਕਹਾਂ ਤੇ ਖਡੂਤ ਸਾਹਿਬ ਤੇ ਗਜ਼ਾਫ ਪੁੱਤ ਵੀ ਤਲਵੀਰ ਹੋਣੀ ਸਾਡਾ ਬਹੁਤ ਸਹਿਯੋਗ ਕਰਨਗੇ ਉਹ ਉੱਥੇ ਵੀ ਇਹਨਾਂ ਦੇ ਬਹੁਤ ਸਾਥੀ ਹੈ ਤੇ ਆਪਣਾ ਪਿੰਡ ਖਡੂਸਾਵਲਕੇ ਦੇ ਵਿੱਚ ਹੁੰਦਾ ਸੋ ਸਾਡੇ ਲਈ ਬਹੁਤ ਵਰਦਾਨ ਸਾਫト ਹੋਇਆ ਉਹ ਸਾਫ ਸੁਥਰੇ ਚੰਗੇ ਕੰਮ ਕਰਨ ਵਾਲੇ ਵਧੀਆ ਇਨਸਾਨ ਨੇ ਮੈਂ ਤਲਬੀਦ ਹੋਂਨ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਅਡਰੈਸ ਕਰ ਜੇ ਕੋਈ ਫੈਸਲਾ ਹੋਇਆ ਉਹ ਆਪਾਂ ਕਰ ਲੈ। ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸਮੂਹੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਸਤਿ ਆਵਦਾ ਕੀਮਤੀ ਸਮਾਂ ਕੱਢ ਕੇ ਤੇ ਪਹੁੰਚੇ ਹੋ। ਮੈਂ ਆਪਣੇ ਵੱਡੇ ਭਾਜੀ ਧਾਰਿਆਲ ਸਾਹਿਬ ਦਾ ਵਿੱਚ ਜੀ ਆਇਆਂ ਕਹਿੰਨਾ ਮੇਰਾ ਛੋਟਾ ਵੀਰ ਜਿਹੜਾ ਸਾਡੇ ਵਾਂਗੂ ਫਟੜ ਅਕਾਲੀ ਦਲ ਚਰਿਆ ਗੁਰシャン ਸਿੰਘ ਸ਼ੀਨਾ ਜੀ ਉਹ ਵੀ ਇੱਥੇ ਆਏ ਨੇ ਮੇਰਾ ਛੋਟਾ ਵੀਰ ਸਰਬ ਜਿਹੜਾ ਹੁਣ ਹੁਣੇ ਨਵਾਂ ਨਵਾਂ ਹੀ ਅਜੇ ਯੂਥ ਅਕਾਲੀ ਦਲ ਅਮਰਸਰ ਸ਼ਹਿਰੀ ਦਾ ਪ੍ਰਧਾਨ ਬਣਿਆ ਸੀ ਉਹ ਵੀ ਇੱਥੇ ਆਇਆ ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹਣਾ ਕਿ ਵੇਖੋ ਸਮੇਕਰਨ ਇਹੋ ਜੇ ਬਣਿਆ ਕਿ ਮੈਂ ਜਿੱਦਾ ਧਾਰਿਆਲ ਸਾਹਿਬ ਨੇ ਦੱਸਿਆ ਕਿ ਮੈਂ ਬਹੁਤ ਲੰਮਾ ਸਮਾਂ ਸਰਦਾਰ ਵਿਕਰਮ ਸਿੰਘ ਵਜੀਠੀਆ ਹੀ ਨਾ ਰਿਹਾ ਤੇ ਉਹਨਾਂ ਦੀ ਅਗਵਾਈ ਚ ਕੰਮ ਵੀ ਬੜਾ ਕੀਤਾ ਬਹੁਤ ਕੰਮ ਕੀਤਾ ਇਵਨ ਇਥੋਂ ਤੱਕ ਕਿ ਜਦੋਂ ਕੋਈ ਇਲੈਕਸ਼ਨ ਹੁੰਦੇ ਸੀ ਤੇ ਉਹ ਮੇਰੇ ਹਿਸਾਬ ਨਾਲ ਘੱਟ ਵਰਕ ਕਰਦੇ ਸੀ ਤੇ ਅਸੀਂ ਜ਼ਿਆਦਾ ਕਰਦੇ ਸੀ ਮਤਲਬ ਕੋਈ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖਿਆ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਉੱਥੇ ਤਗੜੇ ਹੋ ਕੇ ਇਲੈਕਸ਼ਨ ਲੜਦੇ ਰਹੇ ਆ ਤੇ ਜੇ ਅੱਜ ਉਹਨਾਂ ਨੂੰ ਅਲਵਿਦਾ ਕਹਤਾ ਜਿੰਨਾ ਚਿਰ ਉਹਨਾਂ ਨਾਲ ਰਹੇ ਆ ਰਹੇ ਆ ਜੇ ਅੱਜ ਉਹਨਾਂ ਨੂੰ ਅਲਵਿਦਾ ਕਿ ਕੋਣ ਤਾਰੀ ਹਾਲ ਸਾਹਿਬ ਦੇ ਨਾਲ ਆ ਗਏ ਆ ਮਾਨ ਸਾਹਿਬ ਦੇ ਨਾਲ ਆ ਗਏ ਆ ਆਮ ਆਦਮੀ ਚ ਆ ਗਏ ਆ ਹੁਣ ਤਗੜੇ ਹੋ ਕੇ ਜਿਸ ਤਰ੍ਹਾਂ ਉਧਰ ਸ਼ਰਮਣੀ ਕਾਲੀਦਾਸ ਦੇ ਵਿੱਚ ਮਿਹਨਤ ਕੀਤੀ ਸੀ ਉਸੇ ਤਰੀਕੇ ਦੇ ਨਾਲ ਤਕੜੇ ਹੋ ਕੇ ਧਾਰੀਅਲ ਸਾਹਿਬ ਨੂੰ ਜਿਤਾਵਾਂਗੇ ਔਰ ਗੁਰੂ ਕਿਰਪਾ ਕਰੇ ਉਹ ਦਿਨ ਦੂਰ ਨੀ ਜਦੋਂ ਧਾਰੀਅਲ ਸਾਹਿਬ ਦੀ ਜਿਹੜੀ ਉਹ ਵੱਡੀ ਜਿੱਤ ਪ੍ਰਾਪਤ ਹੋਏ। ਛੱਡਣ ਦਾ ਕਾਰਨ ਕੀ ਕਰਦਾ ਨਹੀਂ ਪੂਰੀ ਕਰਨ ਦਾ ਕਾਰਨ ਛੱਡਣ ਦਾ ਕਾਰਨ ਵੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿੰਦੇ ਇੱਜ਼ਤਮਾਨ ਚਾਹੀਦਾ। ਜੇ ਬੰਦਾ ਮਿਹਨਤ ਕਰਨ ਵਾਲਾ ਤੁਸੀਂ ਸਾਰੇ ਲੋਕਲ ਹੀ ਹੋ ਤੁਸੀਂ ਸਾਰੇ ਲੋਕਲ ਹੀ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੰਮ ਕਰਦਾ। ਨੋ ਸਾਰਿਆਂ ਨੂੰ ਪਤਾ ਵਾ ਜੀ ਸਾਹਿਬ ਪਹਿਲਾਂ ਤੁਸੀਂ ਰੈਲੀ ਦੇ ਵਿੱਚ ਕਹਿ ਦਿੱਤਾ ਕਿ ਮੇਰਾ ਫੋਨ ਨਹੀਂ ਸੁਣਦੇ ਵਿਕਰਮ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਉਸੇ ਗੱਲ ਅਗਲੇ ਦਿਨ ਆਪਾਂ ਹੁਣ ਚੀਨ ਨੂੰ ਮੁੜ ਜਣੇ ਨਹੀਂ ਜੀ ਪਰ ਜਿਵੇਂ ਹੋ ਜਾਂਦੇ ਨੇ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਤੁਹਾਡੀ ਇਕੱਲੀ ਇਕੱਲੀ ਗੱਲ ਦਾ ਜਵਾਬ ਦੇ ਕੇ ਜਾਉ ਮੈਂ ਹੀ ਤੁਹਾਨੂੰ ਸੱਦਿਆ ਅੱਜ ਤੁਸੀਂ ਕਹ ਲੈਣਾ ਫੋਨ ਮੈਂ ਤਸੱਲੀ ਕਰਾ ਕੇ ਜਾਮਾ ਦੇ ਵੇਖੋ ਛੱਡਣ ਦਾ ਕਾਰਨ ਇਹੀ ਆ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ ਉਹਦਾ ਫੋਨ ਵੀ ਨਾ ਚੁੱਕਿਆ ਜਾਵੇ 15-15 ਦਿਨ ਫੋਨ ਆ ਚੁੱਕਿਆ ਜਾਵੇ ਮੇਰੀ ਗਲਤੀ ਕੀ ਸੀ ਮੇਰੀ ਗਲਤੀ ਇਹ ਹੀ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਿ ਸ਼੍ਰੀ ਨਿਲ ਜੋਸ਼ੀ ਆਪਣੇ ਉਮੀਦਵਾਰ ਆ ਇਹਨਾਂ ਨੂੰ ਤੁਸੀਂ ਪਹਿਲਾਂ ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ ਬਾਅਦ ਚ ਇਹਨਾਂ ਨੇ ਦਿਹਾਤੀ ਇਲਾਕੇ ਚ ਚਲ ਜਾਣਾ ਕਿਉਂਕਿ ਵਾਢੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ ਚ ਚਲ ਜਾਣਾ ਤਾਂ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਦੀ ਅਰੰਭ ਕਰ ਦਿਓ ਮੈਨੂੰ ਤੇ ਮਹਿਸੂਸ ਹੋ ਰਿਹਾ ਕਿ ਜਦਨ ਦੀਆਂ ਮੈਂ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾਤੀਆਂ ਤੇ ਮੇਰਾ ਫੋਨ ਚੁੱਕਣਾ ਬੰਦ ਕਰ ਦਿੱਤਾ ਮੈਨੂੰ ਤੇ ਲੱਗਦਾ ਮੇਰਾ ਇਹੋ ਪਸੂਰ ਆ ਔਰ ਮੈਂ ਇਸ ਇਨਸਾਨ ਦੇ ਨਾਲ ਜ਼ਿੰਦਗੀ ਦੇ 19 ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ ਕੋਈ ਕਸਰ ਨਹੀਂ ਰਹਿ ਤੀ ਜਿੱਥੇ ਸੱਚਾ ਸੀ ਉਥੇ ਸੱਚਾ ਗਿਆ ਜਿੱਥੇ ਝੂਠਾ ਸੀ ਉਥੇ ਝੂਠਾ ਗਿਆ ਭਾਵੇਂ ਮੈਨੂੰ ਸਿਟ ਨੇ ਬੁਲਾਇਆ ਮੈਨੂੰ ਕਹ ਲੈ ਤੁਹਾਡੇ ਅੱਗੇ ਸੱਜਣ ਮੈਨੂੰ ਪਤਾ ਤੁਸੀਂ ਮੈਨੂੰ ਇਹ ਕੁਐਸ਼ਨ ਕਰਨੇ ਆ ਮੈਨੂੰ ਜੋ ਸਿਟ ਨੇ ਬੁਲਾਇਆ ਮੈਂ ਜੋ ਕੁਝ ਉਥੇ ਕਹਿ ਗਿਆ ਮੈਂ ਅੱਜ ਵੀ ਕਿਨਾਂ ਹੋਵੇਂ ਸਹੀ ਕਹਿ ਕੇ ਆਇਆ ਕੁਝ ਕੋਈ ਗੱਲ ਨਹੀਂ ਸੋ ਹੋਰ ਵੀ ਕਈ ਗੱਲਾ ਇਹੋ ਜੀਆਂ ਕਿ ਮੈਂ ਹੋਣ ਜੇ ਉਹਨਾਂ ਨੂੰ ਛੱਡ ਮੈਂ ਨਹੀਂ ਸੀ ਛੱਡਣਾ ਚਾਹੁੰਦਾ ਉਹਨਾਂ ਮੈਨੂੰ ਛੱਡਿਆ ਕਿਉਂਕਿ ਜਦੋਂ ਇੱਜ਼ਤਮਾਨ ਨਹੀਂ ਜਿਸ ਪਾਰਟੀ ਦੇ ਵਿੱਚ ਰਹਿ ਗਿਆ ਸਖਬੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਉਹ ਠੀਕ ਸੀਗੇ ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਪਾਰਟੀ ਚੋਂ ਕੱਢਿਆ ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ ਇੱਥੇ ਸਾਡੇ ਬੜੇ ਮਨਮੋਹਨ ਸਿੰਘ ਗਮਟਾਲਾ ਹੁੰਦੇ ਸੀਗੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਆ ਇੰਦਰਬੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ ਇਹ ਸਰ ਜਿਹੜੇ ਵਿਕਰਮ ਸਿੰਘ ਮਜੀਠੀਆ ਨੇ ਕੱਢਿਆ ਗੁਰਪ੍ਰਤਾਪ ਸਿੰਘ ਟਿੱਕੇ ਉਹਨਾਂ ਨੂੰ ਕੱਢਿਆ ਗਿਆ ਆਪਣਾ ਬੋਨੀ ਉਹਨਾਂ ਨੂੰ ਕੱਢਿਆ ਗਿਆ ਸੇਖਵਾ ਪਰਿਵਾਰ ਕੱਢਿਆ ਗਿਆ ਜਨਾਰਾ ਪਰਿਵਾਰ ਕੱਢਿਆ ਗਿਆ ਮੰਨਾ ਮੀਆਂ ਵੰਡ ਰਹਿਣ ਕਿਹੜਾ ਦਿੱਤਾ ਜੇ ਮੈਂ ਨਿਕਲ ਗਿਆ ਆਪਾਂ ਰਹਿਣ ਕਿਹੜਾ ਦਿੱਤਾ ਜੀ ਕੱਲ੍ਹ ਦਾ ਇਹ ਮਤਲਬ ਅਹੀਂ 10 15 ਬੰਦੇ ਛਦਾਈ ਆ ਕਿ ਕੱਲੇ ਸਿਆਣੇ ਨੇ ਇਹਦਾ ਮਤਲਬ ਅਹੀਂ ਛਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ-ਛੱਡ ਭੱਜੀ ਜਾਂਦੇ ਕਿਹਦਾ ਜੀ ਕਰਦਾ ਜੇ ਪਾਰਟੀ ਛੱਡ ਕੇ ਜਾਣ ਨੂੰ ਸੋ ਇਸ ਕਰਕੇ ਜਲੀਲ ਹੀ ਇਹਨਾਂ ਕਾ ਜਿਆਦਾ ਕਰਤਾ ਕਿ ਅਹੀਂ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਦਾ ਦੁਖੀ ਹੋ ਕੇ ਪਾਰਟੀ ਛੱਡੀ ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਕੱਲੇ-ਕੱਲੇ ਬੰਦੇ ਨੂੰ ਫੋਨ ਜਾ ਰਿਹਾ ਤੇ ਜੇ ਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤੀ ਨਾ ਹੁੰਦੀ ਉਦੋਂ ਕੱਲੇ ਬੰਦੇ ਦਾ ਫੋਨ ਚੁੱਕਣਾ ਬਣਾສົਮੇ ਨਹੀਂ ਸਮਝਾ ਮਤਲਬ ਹਲਕੇ ਦੇ ਵਿੱਚ ਨੀਵਾ ਵਿਖਾਉਣਾ ਸ਼ੁਰੂ ਕਰਤਾ ਮੇਰੇ ਬੰਦਿਆਂ ਨੂੰ ਸੱਦ-ਸੱਦ ਕਿਉਂ ਦੇ ਦਿਨੇ ਸ਼ੁਰੂ ਕਰਤਾ ਜਿਹੜੇ ਮੇਰੇ ਨਾਲ ਰਹਿਣ ਵਾਲੇ 24 ਘੰਟੇ ਜਿਨ੍ਹਾਂ ਦਾ ਮੈਂ ਕਾਲੀ ਦਲ ਕਰਕੇ ਬਹੁਤ ਇੱਜ਼ਤਮਾਨ ਕਰਦਾ ਹਾਂ ਭਾਵੇਂ ਉਹਨਾਂ ਦੇ ਪੱਲੇ-ਪੁੱਲੇ ਕੱਖ ਨਹੀਂ ਪਰ ਮੈਂ ਕਹਿਣਾ ਉਹ ਨਾ ਕਿ ਸੀਨੀਅਰ ਕਾਲੀ ਹੈ ਯਾਰ ਇਹਨਾਂ ਨੇ ਸਾਰੀ-ਸਾਰੀ ਉਮਰ ਕਾਲੀ ਦਲ ਚ ਪੱਲੇ ਉਹਨਾਂ ਦੇ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰ ਦਿੱਤੇ ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਵਾਲੀ ਕਰਕੇ ਗਿਆ ਘਰ ਉਹਦੇ ਤੋਂ ਵੀ ਇਹ ਭੱਜ ਗਏ ਤੇ ਫਿਰ ਬੰਦਾ ਉੱਥੇ ਕੀ ਕਰੇ ਜੀ ਜੀ ਡਾਕਟਰ ਏਪੀ ਇਹ ਹੈਗਾ ਕਿ ਜਿਹੜੀ ਤਕਵੀਰ ਬਾਦਲੋਂ ਆਣਾ ਤੁਸ ਕਹਾਂ ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ ਤੇ ਤੁਹਾਡੇ ਮਾਣ ਸਤਕਾਰ ਆ ਮਜੀਦੀਆ ਸਾਹਿਬ ਕਰਕੇ ਮੈਂ ਛੱਡੀ ਆ ਪਾਰਟੀ ਪਰ ਕੀ ਤਕਵੀਰਵਾਲ ਸਾਹਿਬ ਵੀ ਇਹਨਾਂ ਦੇ ਦਬਾਅ ਹੇੜ ਸੀਗੇ ਜਿਹੜੇ ਤੁਹਾਨੂੰ ਵੀ ਉਹ ਰੋਕ ਨਹੀਂ ਸਕੇ ਜਾਂ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਉਸੇ ਮੈਨੂੰ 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 ਉਹਨਾਂ ਦਾ ਕੋਈ ਫੋਨ ਆਇਆ ਮੈਂ ਵੇਖੋ ਜਿਹੜ ਹੁਣ ਮੈਂ ਮੈਂ ਕੱਲ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ ਚਲੋ ਮੈਂ ਉਹਦਾ ਸਤਿਕਾਰ ਕਰਦਾ ਮੈਂ ਹਰ ਇੱਕ ਦਾ ਧਾਰੀয়াল ਸਾਹਿਬ ਭਾਵੇਂ ਉਦੋਂ ਮੈਂ ਇਦਾਂ ਹਾਂ ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ ਹਾਂ ਮੈਂ ਧਾਰੀয়াল ਜੀ ਤੋਂ ਜ਼ਿਆਦਾ ਹੋਣਾ ਪੱਤਰਨੇ ਵਿੱਚ ਇਕੱਠੇ ਦਿੰਦੇ ਰਹੇ ਜੀ ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿ ਇਹ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ ਪੋਲਿਟਿਕਸ ਇੱਕ ਵੱਖਰੀ ਚੀਜ਼ ਆ ਤੇ ਜੋਸ਼ੀ ਸਾਹਿਬ ਨੇ ਕੱਲ ਬਿਆਨ ਦਿੱਤਾ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ ਗਿਆ ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹਣਾ ਮੈਂ ਤੇ 92 ਐਮਐਨ ਵਾਲੀ ਕਿਸ਼ਤੀ 'ਚ ਚੜਿਆ ਤੇ ਤੁਸੀਂ ਕਿੰ ਇਮਨ ਜਵਾਬ ਦੇ ਆ ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ ਡੁੱਬੀ ਚ ਜੜੇ ਨੇ ਤੁਸੀਂ ਹਿਸਾਬ ਲਾ ਲਓ ਆਪੇ ਤਿੰਨ ਤਿੰਨ ਜਿਆਦੇ ਹੁੰਦੇ ਆ ਕਿ 92 ਜਿਆਦੇ ਹੁੰਦੇ ਆ ਕਿਰਦਾ ਤੁਸੀਂ ਜ਼ਿਕਰ ਕਰ ਰਹੇ ਹੋ ਕੀ ਉਹ ਸੱਟ ਦਾ ਡਰਾਵਾਤ ਨਹੀਂ ਸੀ ਕਿਤੇ ਮੈਂ ਰੱਬ ਤੋਂ ਡਰਨ ਵਾਲਾ ਆ ਮਾ ਪਾਜੀ ਮੈਂ ਰੱਬ ਤੋਂ ਡਰਨ ਵਾਲਾ ਆ ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ ਮੇਰੇ ਨਾਲ ਜਿਹੜਾ ਵਿਚਰੂਗਾ ਜਿਹੜਾ ਮੇਰੇ ਨਾਲ ਵਿਚਰਿਆ ਉਹਨਾਂ ਨੂੰ ਪਤਾ ਆ ਕਿ ਮੈਂ ਕਿਸੇ ਕਿਸੇ ਨੇਚਰ ਦਾ ਬੰਦਾ ਆ ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਆ ਜੇ ਹੋਣ ਵਾਲਾ ਵਾ ਤੇ 2.5 ਮਿੰਟ ਲਏ ਆ ਜੇ ਨਹੀਂ ਆ ਤੁਸੀਂ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ ਹੁਣ ਮੈਂ ਤੁਹਾਡਾ ਨਾਂ ਕੀ ਲਾ ਕੇ ਦਵਾ ਤੁਸੀਂ ਭਵੇਂ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਹੀ ਤਲਬੀਰ ਸਿੰਘ ਵੱਲੋਂ ਤਾਂ ਕਦੀ ਲਾਂਭਾ ਨਹੀਂ ਰਹੇਗਾ ਖਿਲਾਫ ਨਹੀਂ ਚੱਲੇ ਸੀ ਕਿਸੇ ਪਾਰਟੀ ਦੇ ਖਿਲਾਫ ਨਹੀਂ ਮੈਂ ਮੈਂ ਵੈਸੇ ਗੱਲ ਕਰਦਾ ਦੇਖ ਭਰਾਵਾ ਤੌਰ ਤੇ ਮੈਂ ਕਹਿਣਾ ਇਨਸਾਨੀਅਤ ਦੇ ਤੌਰ ਤੇ ਤਾਂ ਮੈਂ ਤੇ ਤੁਹਾਡੇ ਵੀ ਕੰਮ ਆਇਆ ਮੈਂ ਸੋ ਇਸ ਕਰਕੇ ਮੈਂ ਕਦੀ ਕਿਸੇ ਨੂੰ ਨਾਇ ਨੀ ਕੀਤੀ ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ ਮੈਂ ਠੋਕ ਕੇ ਕਰਦਾ ਰਿਹਾ ਇੱਕ ਜਣਾ ਗੱਲ ਕਰੋ ਇੱਕ ਜਣਾ ਯਾਰ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਲਾ ਕੇ ਆਏ ਹੋ ਬਿਲਕੁਲ ਕੋਈ ਸ਼ਰਤ ਨਹੀਂ ਮੈਂ ਕਾਲੀ ਦਲ ਚ 19 ਸਾਲ ਰਹਾ ਮਤਲਬ ਵੈਸੇ ਕਾਲੀ ਦਲ ਤੇ ਮੇਰੇ ਦਾਦੇ ਪੜਦਾ ਦੇ ਵੇਲੇ ਦਾ ਹੀ ਪਰ ਜਿੰਨਾ ਚਿਰ ਮੈਂ ਮਜੀਠੀਆ ਨਾਲ ਰਹਾ ਜੋ ਮਜੀਠੀਆ ਕਹਦੇ ਕਿ ਮਰਨਾ ਇਹਨੇ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂਗਾ ਮੈਂ ਮੈਂ ਆਪਦੀ ਮਿਹਨਤ ਨਾਲ ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ 26000 ਵੋਟ ਲੈ ਕੇ ਗਿਆ ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕਾਦੇ ਹੀ ਤਾਨੂੰ ਪਤਾ ਸੁਲਤਾਨਵੰਦ ਰੋੜੀ ਵਿੱਚ ਦੀ ਲੰਘਦੀ ਆ ਇਧਰ ਰੀਸਟ ਆ ਜਾਂਦਾ ਇਧਰ ਸਾਉਥ ਆ ਜਾਂਦਾ ਮੈਂ ਤਾਂ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ ਮੈਂ ਤਾਂ ਦੂਜੇ ਨੰਬਰ ਤੇ ਆਇਆ ਤੀਜੇ ਤੇ ਆਏ ਮੈਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ ਚ ਆਉਂਦਾ ਨਾ ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜੀਆਂ ਹਲ ਕਹਿੰਦੇ ਹੁੰਦੇ ਉਹ ਵੀ ਉਧਰ ਨੂੰ ਤੁਰ ਜਾਂਦੇ ਸਾਰੇ ਮੇਰੇ ਚਲ ਗਏ ਪਰ ਮੈਂ ਉਹ ਬਾਬਾ ਦੀਪਸੋਂ ਦੀ ਛੱਡੀ ਸੀ ਤੇ ਮੈਂ ਤਾਂ ਫੇਰ ਵੀ ਦੂਜੇ ਨੰਬਰ ਤੇ ਰਹਿ ਗਿਆ ਜੀਟੀਆ ਜੀ ਨਹੀਂ ਝੁਕਦੇ ਜਾਂ ਸੁਖਵੀਰ ਬਾਦਲ ਜੀ ਨਹੀਂ ਝੁਕਦੇ ਤੁਹਾਡਾ ਨਹੀਂ ਮੈਂ ਵੇਖੋ ਯ ਮੱਝ ਦਾ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ ਬਾਦਲ ਸਾਹਿਬ ਕਹਿੰਦੇ ਮੈਂ ਕਹਿ ਦੂੰਗਾ ਵਿਕਰਮ ਨਾਲ ਗੱਲ ਕਰ ਲਿਓ। ਪਰ ਤੁਸੀਂ ਕਹਿੰਦੇ ਮੱਝ ਦਾ ਜਨਿਆਲ ਪਰ ਮੱਝ ਦਾ ਹੀ ਤੁਸੀਂ ਕਹਿੰਦੇ ਸਾਰਾ ਬੈੜਾ ਕਿ ਕਿੱਦਾਂ ਡੋ ਗਿਆ ਮੱਝ ਲੱਗਦਾ ਡੈਮੇਜ ਕੀਤਾ ਵਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ। ਤੁਹਾਨੂੰ ਨਹੀਂ ਲੱਗਦਾ? ਨਹੀਂ ਨਹੀਂ ਸਾਨੂੰ ਤੁਹਾਨੂੰ ਨਹੀਂ ਤੁਸੀਂ ਤੁਹਾਨੂੰ ਮੈਂ ਬੰਦੇ ਦੇ ਨਾਮ ਲਾ ਕੇ ਦੱਸਦੇ ਆ ਕਿ ਇੰਨੇ ਬੰਦੇ ਕੱਢਦੇ ਇੰਨੇ ਸਾਲਾਂ ਦੇ ਅਜੇ ਤੁਸੀਂ ਸਮਝਦੇ ਡੈਮੇਜ ਨਹੀਂ ਹੋਇਆ ਅਕਾਲੀ ਦਲ ਨੂੰ। ਪਰ ਕਰੰ ਕਿੰਨੀ ਦੇਰ ਤੋਂ ਚੱਲ ਰਿਹਾ ਅਕਾਲੀ ਦਲ ਦੇ ਵਿੱਚ ਜਿਹੜੀ ਘੁੱਟਨ ਹੈ ਕੱਲੀ ਤੁਹਾਨੂੰ ਹੀ ਹੋਈ ਹੈ ਤੇ ਹੋਰ ਵੀ ਲੋਕ ਬੜਿਆਂ ਨੂੰ ਹੁਣ ਅੱਜ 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 ਮੇਰੇ ਅੱਜ ਮੇਰੇ ਇੱਕ ਮਿੰਟ ਅੱਜ ਮੇਰੇ ਆਉਣਗੇ ਜੀ ਲੋਕ ਕਿਉਂ ਨਹੀਂ ਆਉਣਗੇ ਲੈ ਲੋਕ ਵੇਖੋ ਇਥੇ ਲਿਆ ਲਿਆ ਨਹੀਂ ਆਇਆ ਨਾ ਸੰਟਾਈਮ ਤੇ ਦਿਓ ਕਿਟ ਨੂੰ ਕਿੰਨੀ ਕੀ ਦੇਰ ਦੀ ਹੈ ਇਹ ਇਹ ਕਿਟ ਨੂੰ ਆਹ 6-8 ਮਹੀਨਿਆਂ ਤੋਂ ਚੱਲ ਰਹੀ ਸੀ 6-8 ਮਹੀਨਿਆਂ ਤੋਂ ਚੱਲ ਰਹੀ ਸੀ ਮੈਂ ਲਾਸਟ ਟਾਈਮ ਤੇ ਤੁਹਾਡੇ ਘਰ ਵੀ ਪਹੁੰਚੇ ਸੀ ਜੀ ਸੁਖਵੀਰ ਸਿੰਘ ਬਾਦਲ ਮੈਂ ਗਿਆ ਸੀ ਕਿ ਉਸ ਤੇ ਸਹਿਮਤੀ ਨਹੀਂ ਬਣੀ ਉਸ ਤੋਂ ਉਸ ਨੂੰ ਚੀਜ਼ ਨੂੰ ਲੈ ਕੇ ਬਾਦਲ ਸਾਹਿਬ ਸਹਿਮਤੀ ਕਰਦੇ ਮਜੀਠੀਆ ਸਾਹਿਬ ਭੱਜ ਜਾਂਦੇ ਇੱਕ ਜਿਹੜੀ ਗੱਲ ਹੋ ਰਹੀ ਹੈ ਕਿ ਬਿਕਰਮ ਮਜੀਠੀਆ ਤੇ ਸੁਖਵੀਰ ਬਾਦਲ ਚ ਵੀ ਦੂਰੀਆਂ ਨੇ ਹੁਣ ਤੁਸੀਂ ਦੱਸੋ ਖੁੱਲ ਕੇ ਤੁਸੀਂ ਬਾਹਰ ਆ ਗਏ ਹੋ ਮੈਂ ਤੁਹਾਨੂੰ ਇੱਕ ਗੱਲ ਦੱਸਤੀ ਆ ਕਿ ਮੈਂ ਜੋਸ਼ੀ ਸਾਹਿਬ ਦੀ ਕੈਂਪੇਨ ਸ਼ੁਰੂ ਕਰਤੀ ਤੇ ਮੇਰਾ ਮਜੀਠੀਆ ਸਾਹਿਬ ਨੇ ਫੋਨ ਚੁੱਕਣਾ ਬੰਦ ਕਰਤਾ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮ ਅਮਦਾਬ ਸ਼ੁਰੂ ਕੀਤੀ ਤੇ ਮਜੀਠੀਆ ਸਾਹਿਬ ਨੇ ਮੇਰਾ ਇੱਕ ਮਿੰਟ ਗੱਲ ਤਾਂ ਸੁਣ ਲੋ ਮਜੀਠੀਆ ਸਾਹਿਬ ਨੇ ਫੋਨ ਬੰਦ ਕਰਤਾ ਮੇਰਾ ਚੁੱਕਣਾ ਤੇ ਬਾਕੀ ਤੁਸੀਂ ਸਿਆਣੇ ਆਪੇ ਹਸਾਬ ਲਾਓ ਮਜੀਠੀਆ ਸਾਹਿਬ ਨਹੀਂ ਚਾਹੁੰਦੇ ਜੋ ਅੱਛੀ ਸਾਹਿਬ ਜਿੱਤਣ ਮੈਂ ਤਾਂ ਕਹਿੰਦਾ 100% ਚਾਹੁੰਦੇ ਆ ਨਹੀਂ ਜਿੰਨਾ ਜੀ ਜੇ ਜੇ ਤਲਬੀਰ ਸਿੰਘ ਵਰਗੇ ਤੋਂ ਮਜੀਠੀਏ ਨੂੰ ਖਤਰਾ ਹੈਗਾ ਕਿਉਂਕਿ ਮੈਂ ਤਾਂ ਲੋਕਾਂ ਦੇ ਭੈਣਾ ਭਰਾਵਾਂ ਦੇ ਕੰਮ ਕਰਦਾ ਮੇਰਾ ਤੇ ਉਧਰ ਮੇਰੇ ਹਲਕੇ 'ਚ ਵੀ ਦਫਤਰ ਆ ਮੇਰਾ ਇੱਧਰ ਵੀ ਦਫਤਰ ਆ ਮੇਰੀ ਮੈਂ 24 ਆਵਰ ਮਿਲਣ ਆਲਾ ਲੋਕਾਂ ਨੂੰ ਬੰਦਾ ਹਾਂ ਮੈਂ ਇੱਥੇ ਹਾਂ ਤਾਂ ਮੈਨੂੰ ਕੋਈ ਕਵੇ ਭਾਜੀ ਮਿਲਣਾ ਮੈਂ ਕਹਿੰਦਾ ਸ਼ਾਮੀ ਆ ਜੀ ਸਵੇਰੇ ਆ ਜੀ ਮੈਂ ਮਿਲਦਾ ਮੈਂ ਤਾਂ ਇਹੋ ਜਿਹਾ ਨਹੀਂ ਮੇਰੇ ਤੋਂ ਮੇਰੀ ਤੇ ਮੈਨੂੰ ਇਹ ਨਹੀਂ ਸਮਝ ਆਈ ਸਰਦਾਰ ਮਜੀਠੀਏ ਦਾ ਕੱਦ ਕਿੱਡਾ ਵੱਡਾ ਤੇ ਮੈਂ ਯਾਰ ਉਹਦੇ ਕੇ ਕੀ ਹਉਦੀ ਤੇ ਮੇਰੀ ਲੜਾਈ ਨਹੀਂ ਬੰਦੀ ਸਤਿ ਸ਼੍ਰੀ ਅਕਾਲ ਸਾਰੋਗੇਰੇ ਹਰਮਨ ਪਿਆਰੇ ਨੇਤਾ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਾ ਕਿ ਤੁਹਾਨੂੰ ਪਾਰਟੀ ਚ ਨੋਮਲਾ ਕੀਤਾ ਜਾਵੇ ਦੇਖੋ ਮੈਂ ਬੀਜੇਪੀ ਦੇ ਇੱਕ ਵਾਰ ਮੈਂ ਨਾ ਜਜਬਾਤੀ ਹੋ ਕੇ ਤੁਹਾਨੂੰ ਜਿਆਦਾ ਤੁਸੀਂ ਮੇਰੀ ਉਦੋਂ ਇੰਟਰਵਿਊ ਲੱਗ ਗਈ ਮੈਂ ਉਦੋਂ ਤੁਹਾਨੂੰ ਕਿਹਾ ਸੀ ਕਿ ਮੈਂ ਕਾਹਲੀ ਕਾਹਲੀ ਜਿਹਾ ਤਾਂ ਮੈਂ ਬੀਜੇਪੀ ਚਲ ਚਲੇ ਆ ਮੈਂ ਕਿਹਾ ਸੀ ਨਾ ਤੇ ਮੈਂ ਹਾਂ ਮੈਂ ਕਹਿੰਦਾ ਸੀ ਮੈਂ ਯਾਰ ਉਦੋਂ ਗੁੱਸਾ ਹੀ ਇੰਨਾ ਮੇਰੇ ਮਨ ਚ ਆਇਆ ਤੇ ਮੈਂ ਕਾਹਲੀ ਜਿਹਾ ਕਹਦਾ ਮੈਂ ਬੀਜੇਪੀ ਚ ਬਾਅਦ ਚ ਮੈਂ ਸੋਚਿਆ ਕਿ ਬੀਜੇਪੀ ਦਾ ਤੇ ਪੰਜਾਬ ਪ੍ਰਤੀ ਤੇ ਰਵਈਆ ਨਹੀਂਗਾ ਠੀਕ ਔਰ ਕਾਂਗਰਸ ਚ ਸਾਡਾ ਪਰਿਵਾਰ ਨਹੀਂ ਜਾ ਕਾਂਗਰਸ ਜੋ ਜੋ 84 ਵੇਲੇ ਕੀਤਾ ਹੀ ਨਹੀਂ ਉਹ ਭੁੱਲ ਸਕਦੇ ਔਰ ਕਾਂਗਰਸ ਸਾਡਾ ਪਰਵਾਹ ਨਹੀਂ ਜਾ ਸਕਦਾ ਇਸ ਕਰਕੇ ਅੱਜ ਭਾਵੇਂ ਧਾਰੀয়াল ਸਾਹਿਬ ਇੱਥੇ ਬੈਠੇ ਨੇ ਕੋਈ ਕਹੇ ਜੀ ਇਹ ਅਨਜਾਨ ਨੇ ਜੇ ਨੇ ਉਹ ਨੇ ਇਹ ਕਹਿਣ ਦੀਆਂ ਗੱਲਾਂ ਪਰ ਇੱਕ ਗੱਲ ਮੈਂ ਵੇਖ ਕੇ ਚਲਿਆ ਇੱਕ ਗੱਲ ਮੈਂ ਇਮਾਨਦਾਰੀ ਨੂੰ ਇਮਾਨਦਾਰ ਪਾਰਟੀ ਦੇ ਵਿੱਚ ਗਿਆ ਮੈਂ ਇਮਾਨਦਾਰੀ ਵੇਖ ਕੇ ਗਿਆ ਕਿ ਯਾਰ ਇਸ ਪਾਰਟੀ ਚਕਾ ਕਾਮ ਚੱਲੇ ਨਾ ਚੱਲੇ ਕਮ ਸਕੇ ਮਾਨਦਰੀ ਤੇ ਯਾਰ ਹੈਗੇ ਨੇ ਇਸ ਪਾਸੇ ਪੀਰ ਗੱਲ ਦੀ ਇੱਕ ਵਾਰੀ ਨੋਟੇ ਸਾਰਾ ਹਲਕਾ ਇਕੱਠਾ ਹੁੰਦਾ ਸੀ ਬਹੁਤ ਨੌਜਵਾਨ ਇਕੱਠਾ ਹੁੰਦਾ ਸੀ ਕਿ ਉਸ ਤਰ੍ਹਾਂ ਦੇ ਪ੍ਰਭਾਵ ਰਹੇਗਾ ਜੀ ਇਸ ਪਾਸੇ ਵੀ ਬਿਲਕੁਲ ਉਸ ਤੋਂ ਵੱਧ ਹੋਵੇਗਾ ਜੀ ਉਸ ਤੋਂ ਵੱਧ ਹੋਵੇਗਾ ਉਹ ਤੇ ਮੇਰੇ ਨਾਲੋਂ ਬੰਦੇ ਤੋੜਦੇ ਰਹੇ ਆ ਹੁਣ ਮੇਰੇ ਨਾਲ ਟੁੱਟਣ ਵਾਲੇ ਤੇ ਕੋਈ ਨਹੀਂ ਮੇਰੇ ਨਾਲ ਤੇ ਹਰ ਇੱਕ ਨੇ ਜੋੜਨਾ ਹੀ ਹੋਣਾ ਮੇਰੇ ਨਾਲ ਤੇ ਇਹੋ ਜਿਹੇ ਹਾਲਾਤ ਸੀ ਕਿ ਜੇ ਕੋਈ ਮੇਰੇ ਨਾਲ ਰਹਿਣ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਓ ਨੂੰ ਮਿਲਣ ਜਾਂਦਾ ਸੀ ਨਾ ਤੇ ਜਿਹੜੇ ਮਗਰੋਂ ਆਦੇ ਉਹਨਾਂ ਨੂੰ ਪਹਿਲਾਂ ਆਵਾਜ-ਵਾਜ ਮਿਲ ਗਈ ਸੀ ਉਹਨਾਂ ਨੂੰ ਅਖੀਰ ਤੇ ਵੱਜ ਗਈ ਆਵਾਜ਼ ਵੱਜ ਗਈ ਨੇ ਤੇ ਪਾ ਕੇ ਮਜੀਠਿਆ ਸਾਹਿਬ ਜੁੱਤੀ ਦੇ ਆਪਣੇ ਟੇਬਲ ਤੋਂ ਉੱਟ ਕੇ ਚੱਲ ਜਾਂਦੇ ਮਤਲਬ ਇੰਨਾ ਜ਼ਿਆਦਾ ਇਗਨੋਰ ਕਰ ਲਾਪੇ ਕਿ ਰਾਈਟ ਹੱਥ ਰਹੇ ਹੋ ਵੀ ਆਗੇ ਕੌਣ ਕਾਲੀ ਦਲ ਦੇ ਰਹਿ ਕੌਣ ਗਿਆ ਮਜੀਠੀਆ ਸਾਹਿਬ ਨਾਲ ਰਹਿ ਗਏ ਜਿਹੜੇ ਫੇਸਬੁਕ ਤੇ ਥੱਲੇ ਜਿੰਦਾਬਾਦ ਮਜੀਠੀਆ ਜਿੰਦਾਬਾਦ ਲਿਖਦੇ ਉਹ ਰਹਿ ਜਾਣਗੇ ਜਿਹੜੇ ਘਰਾਂ ਦੇ ਵਿੱਚ ਬਹਿ ਕੇ ਲਿਖਦੇ ਆ ਨਾ ਕੰਬਲ ਵਾਲੇ ਤੇ ਜਿਹੜੇ ਜਿਹੜੇ ਬੋਡੀ ਹੱਥ ਲਾਉਣ ਵਾਲੇ ਜੀ ਜੀ ਕਰਨ ਵਾਲੇ ਵਿਚ ਵਿਚ ਕਰਨ ਵਾਲੇ ਉਹ ਮਜੀਠੀਆ ਸਾਹਿਬ ਦੇ ਨਾਲ ਰਹਿਣਗੇ ਕਮ ਵਾਲਾ ਬੰਦਾ ਸਰਦਾਰ ਵਿਕਰਮ ਸਿੰਘ ਮਜੀਠੀਆ ਨਾਲ ਲਿਖੇ ਵੀਰ ਜੀ ਜਿਨ੍ਹਾਂ ਦੇ ਸਾਹਮਣੇ ਤੁਸੀਂ ਵਿਧਾਨ ਸਭਾ ਚੋਣਾਂ ਲੜੇ ਸੀ ਉਹਨਾਂ ਦੇ ਨਾਲ ਸਹਿਮਤੀ ਬਣੀ ਹੈ ਭਾਵੇਂ ਕਿ ਡਾਕਟਰ ਨੇਜਰ ਸਾਹਿਬ ਡਾਕਟਰ ਨੇਜਰ ਸਾਹਿਬ ਦੀ ਮੈਂ ਗੱਲ ਦੱਸਦਾ ਬਹੁਤ ਵਧੀਆ ਇਨਸਾਨ ਨੇ ਜਦੋਂ ਉਹਨਾਂ ਨੂੰ ਕੈਬਨਿਟ ਮਨਿਸਟਰ ਦਾ ਰੈਂਕੋਣਾ ਤੋਂ ਵਾਪਸ ਲਿਆ ਗਿਆ ਤੇ ਮੈਨੂੰ ਚੰਡੀਗੜ੍ਹੋ ਪਾਰਟੀ ਆਫਿਸ ਤੋਂ ਫੋਨ ਆਇਆ ਤੁਹਾਨੂੰ ਪਤਾ ਮੇਰੀ ਬਲਾਰੀਆ ਨਾਲ ਕਿੰਨੀ ਲੜਾਈ ਰਹੀ ਤੁਹਾਨੂੰ ਸਾਰਿਆਂ ਨੂੰ ਪਤਾ ਪਾਏ ਕਿੰਨੀ ਲੜਾਈ ਰਹੀ ਮੇਰੀ ਉਹਦੇ ਨਾਲ ਇੱਟ ਕੁੱਤੇ ਦਾ ਵੈਰ ਰਿਆ ਸਾਡੇ ਅਸਟਾਫ ਸਿਗ ਸੁਣ ਲਓ ਨਾ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਓ ਉਹ ਪਾਰਟੀ ਦਾ ਕਰਕੇ ਹੀ ਕਿ ਉਹ ਸਾਡੇ ਵਰਕਰਾਂ ਦੇ ਪਰਚੇ ਕਰਾਉਂਦਾ ਇਹ ਨਜਾਇਜ਼ ਮੈਂ ਵਰਕਰ ਨਾਲ ਖੜਦਾ ਸੀਗਾ ਔਰ ਡਾਕਟਰ ਨੇਜਰ ਜਦੋਂ ਕੈਬਨਿਟ ਮਨਿਸਟਰ ਵਾਪਸ ਲਿਆ ਜਾਂਦਾ ਮੈਨੂੰ ਪਾਰਟੀ ਆਫਿਸ ਤੋਂ ਫੋਨ ਆਉਂਦਾ ਕਿ ਤੋਹੇ ਡਾਕਟਰ ਨਿਜਰ ਦੇ ਖਿਲਾਫ ਬੋਲੋ ਕਿ ਇਹ ਕਰਪਟ ਬੰਦਾ ਵਾ ਜੀ ਇਹ ਕਰਪਸ਼ਨ ਕਰਦੇ ਆ ਜੀ ਇਹ ਵੋ ਕਰਦੇ ਜੀ ਜੇ ਕਰਦੇ ਤੇ ਤਲਵੀਰ ਸਿੰਘ ਨੇ ਠੋਕ ਕੇ ਉਹਨਾਂ ਨੂੰ ਕਹਿਆ ਸੀ ਕਿ ਡਾਕਟਰ ਨਿਜਰ ਭਾਵੇਂ ਪਾਰਟੀ ਵਿਰੋਧੀ ਦਾ ਉਹਨਾਂ ਦੇ ਕਦੀ ਕੁੱਤੀ ਨੂੰ ਛੋਟੀ ਨਹੀਂ ਮਾਰੀ ਤੇ ਤਲਵੀਰ ਸਿੰਘ ਉਹਦੇ ਖਿਲਾਫ ਨਹੀਂ ਬੋਲੇਗਾ ਇਹ ਤਲਵੀਰ ਸਿੰਘ ਨੇ ਪਾਰਟੀ ਦੇ ਆਫਿਸ ਨੂੰ ਜਵਾਬ ਦਿੱਤਾ ਸੀਗਾ ਯਾਰ ਠੀਕ ਆ ਅਸੀਂ ਵਿਰੋਧੀ ਹੋ ਸਕਦੇ ਆ ਇਹਨਾਂ ਦੇ ਵੇਖੀਏ ਨਾ ਮਤਲਬ ਜਾਨ ਤੇ ਰੱਬ ਨੂੰ ਦੇਣੀ ਆ ਜਾਨ ਤੇ ਰੱਬ ਨੂੰ ਦੇਣੀ ਇਹਨਾਂ ਨੂੰ ਥੋੜਾ ਦੇਣੀ ਆ ਤੇ ਅਸੀਂ ਜੇ ਸੱਚੇ ਨੂੰ ਸੱਚਾ ਝੂਠੇ ਨੂੰ ਝੂਠਾ ਹੀ ਨਾ ਕਹੀਏ ਤੇ ਉਹਦਾ ਫਾਇਦਾ ਕੀ ਹੈ ਜੀ ਮੰਤਰੀ ਬਦਲਿਆ ਕਾਲੀ ਦਲ ਦੇ ਨਾਲ ਤੁਸੀਂ ਮੰਤਰੀ ਸਾਹਿਬ ਕਹਦੇ ਰਹੇ ਜਾਂ ਤੇ ਮੰਤਰੀ ਸਾਹਿਬ ਧਾਰਿਆ ਸਾਹਿਬ ਤੁਹਾਡੇ ਨੂੰ ਕਿੰਧਰਾ ਦਾ ਮਹਿਸੂਸ ਹੋ ਰਿਹਾ ਮੈਂ ਵੇਖੋ ਪਹਿਲੀ ਤੇ ਗੱਲ ਮੈਂ ਅੱਗੇ ਤੁਹਾਨੂੰ ਕਹਿਆ ਕਿ ਉਹਨਾ ਮੈਨੂੰ ਕੱਢਿਆ ਮੈਂ ਮੇਰਾ ਅੱਜ ਦਾ ਨਹੀਂ ਧਾਰਿਆ ਸਾਣਾ ਮੇਰਾ ਪਹਿਲਾ ਪਿਆਰ ਆ ਬੜਾ ਪੁਰਾਣਾ ਪਿਆਰ ਆ ਅਸੀਂ ਇਕੱਠੇ ਧਰਨੇ ਦਿੰਦੇ ਰਹੇ ਆ ਪ੍ਰੈਸ ਵਾਲਿਆ ਸੁੰਮੇ ਤਾਂ ਹੱਸੀ ਜਾਂਦਾ ਪਿੱਛੇ ਖਲੋਤਾ ਇਹਨੂੰ ਪਤਾ ਹੀ ਆ ਦੱਸੋ ਜੋੜੇ ਫਾੜ ਕੇ ਤੇ ਧਾਰਿਆ ਸਾਹਿਬ ਆਪਾਂ ਨਹੀਂ ਰਹੇ ਅਸੀਂ ਕੋਈ ਨਾਂ ਤੇ ਤਲਬੀਰ ਤੇ ਨਾਂ ਮੈਂ ਅਸੀਂ ਕੋਈ ਖਾਨਦਾਨੀ ਪੋਲਿਟਿਕਸ ਦੀ ਆਏ ਤਾਂ ਬੜੇ ਲੋਕਾਂ ਦੇ ਬੰਦੇ ਅਹੀ ਮਿਹਨਤ ਕਰਕੇ ਜੇ ਤਨ ਤਲਵੀਰ ਗਿੱਲ ਬਣਿਆ ਤਾਂ ਆਪਣੀ ਮਿਹਨਤ ਨਾਲ ਬਣਿਆ ਅਹੀ ਤੇ ਗਲਦੀਪ ਧਾਲੀਵਾਲ ਬਣਿਆ ਤਾਂ ਆਪਣੀ ਮਿਹਨਤ ਨਾਲ ਬਣਿਆ ਨਾ ਹੀ ਕਿਸੇ ਨੂੰ ਕਲਪਸ਼ਨ ਕੀਤੀ ਨਾ ਹੀ ਕਿਸੇ ਨੂੰ ਚਾਬੂਨ ਸੀ ਮਿਹਨਤ ਦਾ ਕੋਈ ਮੁੱਲ ਨਹੀਂ ਹੈ ਦਾ ਮਤਲਬ ਤੁਹਾਡੇ ਸਾਹਮਣੇ ਆ ਮੈਂ ਤਾਂ ਦੱਸਦਾ ਇਥੇ ਫੇਸਬੁੱਕ ਦੇ ਥੱਲੇ ਜਿਹਨੇ ਲਿਖਤਾ ਜਿੰਦਾਬਾਦ ਜਿੰਦਾਬਾਦ ਬਾਦਚੋਂ ਨੇ ਖੁਲਗਮ ਜੀਠਿਆ ਸਾਹਿਬ ਤੁਹਾਡੀ ਫੋਟੋ ਥੱਲੇ ਜਿੰਦਾਬਾਦ ਲਿਖਿਆ ਆਓ ਜੀ ਆ ਬਹੁਤ ਵਧੀਆ ਜੀ ਇਹ ਬੜਾ ਮਿਹਨਤੀ ਵਰਕਰ ਹੈ ਜੀ ਇਹਨਾਂ ਚਫੀ ਪਾਓ ਇਹਨਾਂ ਫੋਟੋ ਲਓ ਆ ਤੇ ਬੇੜਾ ਪਾਤਾ ਫੇਸਬੁੱਕ ਨੇ ਸਾਡਾ ਕਾਲੀ ਦਲ ਦਾ ਤਾਂ ਲੈ ਹੀ ਕੋਈ ਬੰਦਾ ਕ੍ਰिएਟਰ ਕੋਣ ਹੈ ਜੀ ਆ ਸਾਹ ਕਿਹੜਾ ਬੰਦਾ ਮਹਾਪੁਰਸ਼ ਹੈ ਜਿਹੜਾ ਫੇਸਬੁੱਕ ਦੇ ਉੱਤੇ ਸਾਰੀ ਰਾਜਨੀਤੀ ਚਲਾ ਰਿਹਾ ਸਾਹਿਬ ਸਾਨੂੰ ਵੀ ਪਤਾ ਲੱਗ ਜਾਂਦਾ ਸਾਨੂੰ ਉਹ ਇੱਕ ਦਿਨ ਆ ਚਲੋ ਇੱਕ ਗੱਲ ਹੋਰ ਕਲੀਅਰ ਕਰ ਦਿੰਨਾ ਇੱਕ ਦਿਨ ਮੇਰੇ ਖਿਲਾਫ ਬੜਾ ਕੂਲ ਪ੍ਰਚਾਰ ਲਿਖ ਕੇ ਪਾਇਆ ਗਿਆ ਤੁਸੀਂ ਸਾਰੇ ਪੜਿਆ ਹੋਣਾ ਇਹ ਗੋਲ ਕਚੋਰੀਆ ਜੀ ਇਹ ਕੰਟੀਨਾਂ ਦਾ ਚੋਰ ਆ ਜੀ ਇਹ ਭਾਣੀ ਪਾਰਕਿੰਗਾਂ ਦਾ ਚੋਰ ਆ ਜੀ ਤੇ ਉਹਨਾਂ ਨੂੰ ਕੋਈ ਮੈਂ ਤਾਂ ਹੁਣ ਛੱਡ ਆਇਆ ਜੀ ਕਾਲੀਦਲ ਤੇ ਹਸਪਤਾਲ ਮੈਂ ਛੱਡ ਆਇਆ ਜਿਹੜੀਆਂ ਮੈਂ ਕੰਟੀਨਾਂ ਚੋਰੀ ਕੀਤੀਆਂ ਜਾਂ 골ਕਾਂ ਚੋਰੀ ਕਰਕੇ ਮੈਂ ਮਜੀਠੀਆ ਸਾਹਿਬ ਨੂੰ ਹਿਸਾਬ ਦਿੰਦਾ ਰਿਹਾ ਹੁਣ ਦੱਸੋ ਮੈਨੂੰ ਤੇ ਉਹ ਮੇਨੂੰ ਹਿਸਾਬ ਆ ਜੇ ਮੈਂ 골ਕਾਂ ਚੋਰੀ ਕਰਦਾ ਹੁੰਦਾ ਮੇਰੇ ਘਰ ਪੈਸੇ ਆਉਂਦੇ ਹੁੰਦੇ ਜਾਂ ਮੈਂ ਕੰਟੀਨਾਂ ਜਾਂ ਜੋ ਵੀ ਮੇਰੇ ਤੇ ਅਲੀਗੇਸ਼ਨ ਆਉਂਦੇ ਆ ਜੇ ਮੈਂ ਉਹ ਪੈਸੇ ਲੈਂਦਾ ਹੁੰਦਾ ਮੈਂ ਮੀਡੀਆ ਦੇ ਸਾਹਮਣੇ ਕਹਿਣਾ ਕਿ ਉਹਨਾਂ ਚੀਜ਼ਾਂ ਜੋ ਤਲਬੀਰ ਸੋਹਣੇ ਇੱਕ ਪੈਹਾ ਕਦੇ ਲੈ ਸਜਣਾ ਮੇਤਰਾ ਦੀ ਮੱਧ ਮਜਰੂ ਠੋਕੇ ਕਰਦਾ ਤੇ ਗਾਹ ਵੀ ਕਰਨੀਆਂ ਧਾਰੀ ਹਲਸਾ ਤੋਂ ਵੀ ਕਰਾਉਣੀਆਂ ਤੇ ਮਾਨਸਾਲ ਤੋਂ ਵੀ ਕਰਾਉਣੀਆਂ ਕਿ ਸਾਡਾ ਸਜਣ ਜੇ ਇਹਨੂੰ ਫਲਾਨੀ ਦਾਗਾ ਜਗਾ ਸੈਟ ਕਰੋ ਆ ਸਾਡਾ ਸਜਣ ਜੇ ਇਹਨੂੰ ਫਲਾਨੀ ਯਾਰ ਕਿਹੜਾ ਬੰਦਾ ਨਹੀਂ ਕਰਦਾ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਜੇ ਬੱਚਿਆਂ ਨੂੰ ਸੈਟ ਨਹੀਂ ਕਰਦੇ ਕਰਦੇ ਜੇ ਕਿ ਨਹੀਂ ਕਰਦੇ ਤੇ ਅਸੀਂ ਘਰ ਆਏ ਆ ਅਸੀਂ ਆਪਦੇ ਬੰਦਿਆਂ ਨੂੰ ਕੰਮ ਸੈਟ ਕਰਾਏ ਆ ਤੇ ਜੇ ਉਹਦੇ ਜੋ ਤਲਬੀਰ ਸੋਹਣੇ ਕੋਈ ਪੈਹਾ ਲਿਆ ਹੋਵੇ ਤੇ ਤਲਬੀਰ ਸੋਹਣ ਦੀ ਮਾਂ ਦਾ ਪੁੱਤ ਹੀ ਨਹੀਂ ਤਨਵੀਰ ਸਿੰਘ ਇਹ ਇਹ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਮਜੀਠੀਆ ਸਾਡੇ ਖਿਲਾਫ ਲਿਖ ਲਿਖ ਕੇ ਪਾਉਣ ਤਸੀਂ ਮਜੀਠੀਆ ਨੂੰ ਫੋਨ ਕਰੀਏ ਮਜੀਠੀਆ ਫੋਨ ਤੇ ਫਿਰ ਅਜੇ ਦੇ ਭਰਾਵਾ ਮਾਝੇ ਆਣੇ ਆਜੇ ਅਜੇ ਇਹ ਇਹ ਜਿਹੜੀ ਇਹ ਜਿਹੜਾ ਕੁਛ ਉਹਨਾਂ ਲਿਖ ਕੇ ਪਾਇਆ ਇਹ ਅਜੇ ਐਪੀਸੋਡ ਖਤਮ ਨਹੀਂ ਹੋਇਆ ਤੁਸੀਂ ਰਾਜਨੀਤੀ ਕੌਣ ਕਰ ਰਹੇ ਆ ਬੰਦਾ ਉਹਦਾ ਨਾਮ ਕੀ ਹੈ ਕੌਣ ਹੈ ਜਿਹੜਾ ਉਹਨੇ ਰੱਖਿਆ ਉਹ ਮੀਡੀਆ ਮੁਡੀਏ ਦੇ ਇੰਚਾਰਜ ਚੋਰ ਚੋਰ ਕਿਹੜੇ ਕਮੇਟੀ ਦੇ ਵਿੱਚ ਬੜਾ ਕਹਿੰਦੇ ਸੀ ਖੰਭੇ ਬੰਦੇ ਨੇ ਬਹੁਤ ਜ਼ਿਆਦਾ ਇਹ ਬੰਦਾ ਇੱਧਰ ਲਾ ਦਿਓ ਜੀ ਆ ਬੰਦਾ ਤਾਂ ਲਾ ਦਿਓ ਜੀ ਸ਼ੀਦਾ ਸਾਹਿਬ ਮੈਨੇਜਰ ਲਾ ਦਿਓ ਜੀ ਮੇਰਾ ਭਰਾ ਲਾ ਦਿਓ ਤੇ ਕੀ ਮਾੜਾ ਕੀਤਾ ਮੈਂ ਗੋਲ ਘਲਾਇਆ ਸੀਦਾ ਸਾਹਿਬ ਦੀ ਚੋਕੇ ਮੈਂ ਲਵਾਇਆ ਮੈਂ ਜੇ ਠੋਕੇ ਲਵਾਇਆ ਉਹ ਕਾਲੀ ਨਹੀਂ ਕਾ ਮੈਨੇਜਰ ਕੀ ਗੱਲ ਪੰਗਾਲੀ ਆਦਾ ਸਲਖਨ ਸਿੰਘ ਮਜੀਠੇ ਹਲਕੇ ਦਾ ਲੱਗਾ ਰਿਆ ਮੱਲੀ ਲਗਾ ਰਿਆ ਮਜੀਠੇ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਹੋਣਾ ਕੋਲੋਂ ਸਤਨਾਥ ਸਿੰਘ ਮਾਗਾਸਰਾਏ ਮਜੀਠੇ ਹਲਕੇ ਦਾ ਮੈਨੇਜਰ ਰਿਆ ਦਰਬਾਰ ਸਾਹਿਬ ਦਾ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲ ਯਾਰ ਵੀ ਜਿਹੜਾ ਸਾਡੇ ਨਾਲ ਰਹਿੰਦਾ ਵਾ ਜੇ ਸਾਨੂੰ ਉਹ ਕਹਿੰਦਾ ਕਿ ਮੈਂ ਡਿਸਰਵ ਕਰਦਾ ਵਾਂ ਮੈਨੂੰ ਇੱਥੇ ਲਵਾ ਦਿਓ ਕਿ ਕੀ ਗੱਲ ਅਸੀਂ ਅਸੀਂ ਪੋਲੀਟੀਕਲ ਕਿਹੜੇ ਕੰਮ ਲੀਆ ਜੇ ਅਸੀਂ ਕੰਮ ਨਹੀਂ ਕਰਦੇ ਫੇਰ ਕਹਿੰਦੇ ਇਹਦੇ ਕੋਲ ਲੈਣ ਕੀ ਜਣੇ ਇਹ ਤੇ ਕਰਦਾ ਕੱਖ ਨਹੀਂ ਆ ਜਿਹੜੇ ਜਿਹੜੇ ਮੈਂ ਜਿਹੜੇ ਤੁਸੀਂ ਕਹਿੰਦੇ ਰਹੋ ਉਹ ਤੇ ਲੰਗੜ ਝੂਠ ਘਟਾਲੇ ਦੇ ਵਿੱਚ ਫੜੇ ਗਏ ਨੇ ਫਿਰ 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 ਭਾਲ ਕਿਉਂ ਕੀਤੀ ਇਹਨਾਂ ਨੇ ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ ਤਾਂ ਮੀ ਸਾਹਿਬ ਨੂੰ ਜੇ ਝੂਠ ਘਟਾਲੇ 'ਚ ਫੜੇ ਗਏ ਆ ਤੇ ਭਾਲ ਕਿਉਂ ਕੀਤੀ ਜਿਹੜਾ ਜਿਹੜਾ ਬੰਦਾ ਜਿਹੜਾ ਇਹਨਾਂ ਨਹੀਂ ਲਾਇਆ ਮੇਰਾ ਤੁਸੀਂ ਰਿਕਾਰਡ ਘੜਾਓ ਜਿਹੜਾ ਮੇਰੇ ਵਾਲਾ ਮੇਰੇ ਵਾਲਾ ਮੈਨੇਜਰ ਲਗਾ ਉਹ 5ਵੇਂ 6ਵੇਂ ਨੰਬਰ ਤੇ ਜਾ ਕੇ ਲਗਾਓ ਤੋਂ ਪਹਿਲਾਂ 5 ਬੰਦੇ ਲੱਗ ਚੁੱਕੇ ਸੀ ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ ਨਹੀਂ ਲਾਉਣਾ ਤਾਂ ਕਿਸੇ ਨੂੰ ਨਾ ਲਾਓ ਤਲਵੀਰ ਜੀ ਡਾਕਟਰ ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ ਮੈਂ ਤੇ ਆਪ ਕਿਹਾ ਕਿ ਭਗਵਾਨ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ ਕਾਲੀ 50 ਬੰਦੇ ਸਸਪੈਂਡ ਕਰਤੇ ਮੈਂ ਤੇ ਆਪ ਕਿਆ ਓਦੋਂ ਮੈਂ ਬਾਹਰ ਹਟ ਗਿਆ ਤੁਹਾਨੂੰ ਇੱਕ ਬੰਦਾ ਬਹੁਤ ਵਧੀਆ ਮਿਲਿਆ ਚਰਨਿਆਰ ਮਿਲ ਗਿਆ ਮਾਰਕੀਟ ਦੇ ਵਿੱਚ ਕਿੰਨਾ ਤੁਸੀਂ ਆਪਣਾ ਕਿੰਨੇ ਕਿੰਨੇ ਮੇਰੇ ਟਾਈਮ ਹੋ ਗਿਆ ਸਾਡਾ ਵੀ ਚੱਲਣਾ ਆ ਦੱਸੋ ਇੱਕ ਮਿੰਟ ਯਾਰ ਡਾਕਟਰ ਆਪੀ ਨਾਲ ਲੰਮਾ ਵਿਵਾਦ ਰਿਹਾ ਕਿਤਨਾ ਕਦੋਂ ਉਹ ਵੀ ਕਾਰਨ ਬਣਿਆ ਸ਼ਰੋਬਣੀ ਅਕਾਲੀ ਦਰ ਨੂੰ ਛੱਡਣ ਦਾ ਬਿਲਕੁਲ ਬਣਿਆ ਜੀ ਤੇ ਹੁਣ ਆ ਆਦਮੀ ਪਾਰਟੀ ਚ ਰਹਿ ਕੇ ਕੀ ਕਰੋਗੇ ਉਹ ਘਰ ਆਉਂਦਾ ਹਸਪਤਾਲ ਹੀ ਨਹੀਂ ਆਉਂਦਾ ਉਹਦੇ ਥੱਲੇ ਆਮ ਆਦਮੀ ਪਾਰਟੀ ਦੇ ਤਾਂ ਮੇਰਾ ਤੇ ਆਪੇ ਕਾਟੂ ਮੈਂ ਤੇ ਭਾਜੀ ਤੁਸੀਂ ਸਹੀ ਗੱਲ ਤੁਸੀਂ ਮੈਂ ਛਰੌਨੀ ਕਮੇਟੀ ਤੋਂ ਜਾਂਚ ਚੜਾਈ ਜੀ ਮੈਂ ਇੱਧਰ ਆ ਕੇ ਛਰੌਨੀ ਕਮੇਟੀ ਤੋਂ ਜਾਂਚ ਚੜਾਈ ਜਿਹੜਾ ਉੱਠਦਾ ਹੈ ਸਵੇਰੇ ਆ ਮੇਰੀ ਬਦਲੀ ਕਰਦੀ ਜੇ ਉਧਰ ਆ ਕਰਦੀ ਇੱਧਰ ਉੱਥੇ ਜਿਹੜੇ ਸਖਤਰ ਲੱਗੇ ਉਹਨਾਂ ਦੇ ਕਦੇ ਡੋਪ ਟੈਸਟ ਕਰਾਓ ਧਰਿਆਲ ਸਾਹਿਬ ਇਹ ਕਰਾਉਣਾ ਆਪਾਂ ਕੰਮ ਇਹ ਕੰਮ ਕਰਾਓ ਜਿਹੜੇ ਮੈਨੇਜਰ ਲੱਗੇ ਆ ਜਿਹੜੇ ਸਖਤਰ ਲੱਗੇ ਉਹਨਾਂ ਦੇ ਡੋਪ ਟੈਸਟ ਕਰਾਓ ਕਾਹਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਈ ਯਾਰੋ ਇਹ ਡੋਪ ਟੈਸਟ ਕੋਈ ਨਹੀਂ ਸਿਆਸਤੀ ਬੰਦਿਆਂ ਦੇ ਵਿੱਚੋਂ ਉੱਪਰ ਸਜਾਈ ਦੇ ਹੋ ਗਿਆ ਉਹ ਟਕਰਾ ਲਓ ਯਾਰ ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ ਤੁਸੀਂ ਧਾਰਮਿਕ ਅਧਾਰਾ ਹੈ ਉਹਦੇ ਉੱਤੇ ਚਰਿਆ ਮਲਜ਼ਾਮ ਲਾ ਗਾ ਮੈਂ ਝੂਠ ਬੋਲਣ ਦਿਆ ਮੈਂ ਇਹਨਾਂ ਕਿਸਕੱਤਰ ਦਾ ਡੋਪ ਟੈਸਟ ਕਰਾਓ ਕਿਹੜੇ ਸਕੱਤਰ ਦਾ ਨਾਮ ਵੀ ਤੁਹਾਨੂੰ ਨਹੀਂ ਪਤਾ ਤੁਹਾਡਾ ਯਾਰ ਹੀ ਆ ਉਹ ਠੀਕ ਕਰਕੇ ਭੇਜੋ ਉਹ ਕੋਲ ਤੁਹਾਨੂੰ ਸਾਰਿਆਂ ਦਾ ਪਤਾ ਚੱਲ ਗਿਆ ਜਾ ਟਾਰਗੇਟ ਦਸੂਜੀ ਵੇਲੇ ਤੋਂ ਅਗਲਾ ਉਹ ਲਿਖਾ ਟੋਲੇ ਚਾਲਾ ਵੇਖੋ ਜੀ ਅੱਜ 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 ਸਰਦਾਰ ਵਿਕਰਮ ਸਿੰਘ ਮਜੀਠੀ ਆਲੇ ਦਖਣੀ ਹਲਕੇ ਦੀ ਕਮਾਂਡ ਸਾਹਬ ਲਈ ਆ ਉਹ ਕਹਿੰਦੇ ਆ ਕਿ ਮੈਂ ਦਖਣੀ ਹਲਕਾ ਵੇਖਾਂਗਾ ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ ਬੰਦੇ 15 20 ਗਏ ਆ ਠੀਕ ਆ ਹੁੰਦੇ ਆ ਹਰਕ ਪਾਰਟੀ ਦੇ ਕੱਟਣ ਬੰਦੇ ਹੁੰਦੇ ਆ ਮੈਂ ਸਤਿਕਾਰ ਕਰਦਾ ਉਹਨਾਂ ਬੰਦਿਆਂ ਦਾ ਠੀਕ ਆ ਉਹਨਾਂ ਨੇ ਅੱਜ ਦਖਣੀ ਹਲਕੇ ਦੀ ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹਣਾ ਮਜੀਠੀਆ ਸਾਹਿਬ ਕਿ ਤਨਾ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ ਕਦੀ ਉਹਨਾਂ ਦਾ ਵੀ ਬਾਹ ਚਾਲ ਚਾਲ ਪੁੱਛਿਆ ਜੀ ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ ਉਹਨਾਂ ਨੇ ਵੀ ਤੁਹਾਨੂੰ 25000 ਵੋਟ ਪਾਈ ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜੇ ਉਦੋਂ ਬਾਅਦ ਹਾਰਨ ਤੋਂ ਬਾਅਦ ਤੇ ਤਲਬੀਰ ਸਿੰਘ ਹਾਰਨ ਤੋਂ ਬਾਅਦ ਵੀ ਹਰੇਕ ਦੇ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ ਸੌਥਰਕੇ ਦਾ ਤੇ ਅੱਜ ਇਹ ਕੱਲਾ ਕੱਲਾ ਬਚਾ ਜਾਂਦਾ ਬੰਦਾ ਜਾਂਦਾ ਬੀਬੀ ਜਾਂਦੀ ਭੈਣ ਜਾਂਦੀ ਆ ਕਿ ਮਜੀਠੀਏ ਨੇ 2-4 ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ ਤੇ ਚਲੋ ਬੜੀ ਵਧੀਆ ਗੱਲ ਆ ਮੇਰਾ ਹਲਕਾ ਤੇ ਬੜਾ ਵਧੀਆ ਸੈਟਅਪ ਮੈਂ ਇਹਦੇ ਕਰ ਗਿਆ ਥੋੜੀ ਸਾਨੂੰ ਮਜੀਠੇ ਚ ਧਰਿਆਲ ਸਾਹਿਬ ਆਪਾਂ ਨੂੰ ਲੋੜਿਆ ਮੈਂ ਮਜੀਠੇ ਚ ਜਾਵਾਂਗਾ ਦਾ ਦਾ ਮੈਂ ਮੈਂ ਬਿਲਕੁਲ ਜਾਵਾਂਗਾ ਮੈਂ ਜਦੋਂ ਪਾਰਟੀ ਦਾ ਜਿਹੜੀ ਪਾਰਟੀ ਨਾਲ ਆ ਗਿਆ ਮੈਂ ਆ ਗਿਆ ਮੈਂ ਮਜੀਠੇ ਚ ਮੇਰੇ ਬੰਦੇ ਅਗ ਮੈਂ ਜੁਆਇਨ ਕਰਾਵਾਂਗਾ ਉਮੀਦਵਾਰ ਬਣਾਉਂਦੀ ਵਿਧਾਨ ਸਭਾ ਦੇ ਵਿੱਚ ਤੇ ਉਹਦੇ ਲਈ ਵੀ ਤਿਆਰ ਹੋ ਕਿੱਥੋਂ 227 227 ਓਏ ਆ ਤਾਂ ਲਾ ਦੇ ਜੇ ਗੱਲਾਂ ਨਾ ਯਾਰ ਤੂੰ ਅੱਜ ਹੀ ਕਰ ਬੋ ਗੁਰੂ ਆ ਤਾਂ ਲੜ ਲੀਏ ਪਹਿਲਾਂ ਨਾ ਤਾਂ ਲੜਾ ਤੁਹਾਨੂੰ ਘਾ ਲਾ ਪਹਿਲਾਂ ਜਿੱਤ ਲੀਏ ਜੋ 27 ਆਉ ਫੇਰ ਦੇਖਾਂਗੇ ਇਹ ਸਭ ਕਾਹਦੀ ਕੀ ਦੇਖੋ ਜਿਹੜੀ ਲੀਡ ਦੀ ਗੱਲ ਹੈ ਨਾ ਜਿਹੜੀ ਲੀਡ ਦੀ ਗੱਲ ਆ ਹਲਕਾ ਤਾਂ ਕਾਲੀ ਨੇ ਤਾਂ ਘੜਮਣੀਆਂ ਲੰਦਾ ਜੀ ਕੋਈ ਗੱਲ ਨਹੀਂ ਚਲੋ ਕੌਣ 1 ਮਿੰਟ ਨੇ ਜਿਉਂਨੇ ਜਵਾਬ ਦਈਏ ਜੀ ਇਹਨਾਂ ਦਾ ਖਲੀ-ਖਲੀ ਕਰਾ ਦੱਸੋ ਜੀ ਕੌਣ ਕਹਿੰਦਾ ਗੜ ਬਣਿਆ ਜਾ ਧਾਰੀਵਾਲ ਸਾਹਿਬ ਆਇਆ ਇੱਕ ਮਿੰਟ ਮੈਨੂੰ ਉਹਨਾਂ ਦੀ ਗੱਲ ਦਾ ਜਵਾਬ ਦੇ ਹਾਂਜੀ ਹਾਂਜੀ ਮਜੀਠੀ ਹਲਕੇ ਦੇ ਉਹਨਾਂ ਦਾ ਕਹਿਣਾ ਕੀ ਧਾਰੀਵਾਲ ਸਾਹਿਬ ਨੂੰ ਲੀਡ ਸਵਾਉਣ ਦੇ ਵਿੱਚ ਕੋਈ ਅਹਿਮ ਮੇਰੀ ਗੱਲ ਸੁਣੋ ਤੁਸੀਂ ਮਜੀਠੀ ਹਲਕੇ ਦਾ ਗੜ ਤੁਸੀਂ ਕਹੀ ਜਾਂਦੇ ਜੇ ਨਾ ਉਹ ਗੜ ਬਣਾਇਆ ਕਿੰਨਾਂ ਨੇ ਉਹਦੇ ਚ ਇੱਕ ਤਲਬੀਰ ਸਿੰਘ ਤੇ ਇੱਕ ਸਰਵਨ ਸਿੰਘ ਤੁੰ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਅਸੀਂ ਨਾ ਝੋਲਾ ਚੁੱਕ ਕੇ ਮਜੀਠੀਆ ਦਾ ਕੱਲੇ ਕੱਲੇ ਬੰਦੇ ਦੇ ਘਰ ਚ ਗਏ ਆ ਕੱਲੇ ਕੱਲੇ ਬੰਦੇ ਦੇ ਘਰ ਚ ਜਾ ਕੇ ਦੱਸਿਆ ਕਿ ਇਹ ਵਿਕਰਮ ਸਿੰਘ ਮਜੀਠੀਆ ਜੀ ਇਹਦੀ ਬਾਦਲ ਦੇ ਘਰ ਦੇ ਵਿੱਚ ਗੱਲ ਜੇ ਮਤਲਬ ਗੱਲ ਮੁਕਦੀ ਐਨਾ ਕਿ ਝੂਠ ਮਾਰ ਕੇ ਪਹਿਲੀ ਇਲੈਕਸ਼ਨ ਚ ਅਸੀਂ 24000 ਦੀ ਲੀਡ ਦਵਾਈ ਉਥੇ ਜਿੱਤ ساری 3500 ਦੀ ਹੁੰਦੀ ਹੁੰਦੀ ਤੇ 24000 ਦੀ ਲੀਡ ਦਵਾਈ ਉਦੋਂ ਬਾਅਦ 24000 ਤੋਂ ਲੀਡ ਟੁੱਟੀ ਨਹੀਂ ਉਹ ਕਦੀ 23 ਹੋ ਗਈ ਕਦੀ 50 ਹੋ ਗਈ ਕਦੀ 26 ਹੋ ਗਈ ਨਹੀਂ ਟੁੱਟੀ ਆਦ ਕੀ ਮੈਂ ਕਹਿਣ ਲੱਗਾ ਜੀ ਹੱਸ ਮਾਰ ਕੇ ਐਦ ਕੀ ਤੋੜ ਕੇ ਖਾਣਾ ਚੋਣਾ ਜਬਾਨ ਦੇ ਪੈਸਾ ਬੜਤੇ ਹੋਏ ਨੇ ਇਹਨਾਂ ਨਾਲ ਵੀ ਕੁਝ ਲੱਗੇ ਹੋਏ ਨੇ ਅਜਨੇ ਨਾਲ ਤੁਹਾਡੇ ਅੰਦਰ ਬੜਾ ਨੂੰ ਇਹਦੇ ਪੱਲੇ ਕੀ ਰਹੇ ਤਾਂ ਵਿਚਾਰੇ ਦੇ ਪੁੱਛੋ ਇਹਨੂੰ ਇਹਦੇ ਕਿਆ ਤੇ ਸਿਪਾਈ ਵੀ ਨਹੀਂ ਬਦਲਦੇ ਹੈ ਸਰਦਾਰ ਵੀਰਸੋ ਦਾ ਮੈਂ ਸਤਿਕਾਰ ਕਰਦਾ ਤੁਸੀਂ ਮੈਨੂੰ ਦੱਸੋ ਡਿਸਰਵ ਕਰਦੇ ਉਥੇ ਕਰਦੇ ਡਿਸਰਵ ਤੁਸੀਂ ਉਹਦਾ ਯਾਰ ਸਾਨੂੰ ਆਪਣੇ ਆਪ ਇਹਨਾਂ 'ਕੋ ਸੋਚਣਾ ਚਾਹੀਦਾ ਵਾ ਕਿ ਮੇਰਾ ਵੀ ਜਦਨ ਸਿਹਤ ਨਾਲ ਲਾਅ ਕੀਤੀ ਤੇ ਮੈਂ ਆਪਦੀ ਆਪੇ ਬਾਹਾਂ ਖੜੀਆਂ ਕਰਕੇ ਪੌੜੀ ਲਗਾ ਰਿਹਾ ਮੋਬਾਈਲ ਲਗਾਤਾਰ ਕੇ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਤੇ ਕਾਂਗਰਸ ਦੀ ਆਪ ਵਿੱਚ ਸਾਢੇ 8 ਜਿਸ ਕਰਕੇ ਉਹ ਟਿਕਟ ਨਹੀਂ ਦਿੱਤੀ ਜਾਂਦੀ ਜੀਠੇ ਨੂੰ ਤੇ ਰਾਜਸਾਹਿਬ ਨੂੰ ਲੈ ਕੇ ਤਲਵਿੰਦਰ ਜੀ ਚੋਣਾਂ ਤੋਂ ਬਾਅਦ ਤੁਹਾਨੂੰ ਉਹ ਸਤਕਾਰ ਮਿਲੇਗਾ ਇਸ ਪਾਰਟੀ ਦੇ ਵਿੱਚ ਜਿਸ ਤਰੀਕੇ ਨਾਲ 19 ਸਾਲਾਂ ਵਿੱਚ ਇੱਕ ਮਿੰਟ ਕੀ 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 ਚੋਣਾਂ ਤੋਂ ਬਾਅਦ ਸਤਕਾਰ ਉਹ ਹੀ ਮਿਲੇਗਾ ਦੇਖੋ ਸਤਕਾਰ ਲੈਣਾ ਸਤਕਾਰ ਮੈਂ ਕੋਈ ਕਮਿਟਮੈਂਟ ਨਹੀਂ ਕੀਤੀ ਸਤਕਾਰ ਲੈਣਾ ਬੰਦੇ ਦੇ ਆਪ ਦੇ ਹੱਥ ਵਾਸ ਹੁੰਦਾ ਸਤਕਾਰ ਲੈਣਾ ਨਾ ਬੰਦੇ ਦੇ ਅੱਜੇ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤਾਂ ਜੋ ਨੂੰ ਸਤਿਕਾਰ ਮਿਲਣਾ ਹੈ ਇਹ ਮੈਂ ਤੁਹਾਨੂੰ ਆਖਿਆ ਕਿ ਸਤਿਕਾਰ ਲੈਣਾ ਬੰਦੇ ਦੇ ਹੱਥ ਵਾਸਤੇ ਤੁਸੀਂ ਕਿਹਾ ਜੀ ਮਜੀਠੀਆ ਸਾਹਿਬ ਅੱਜ ਤਕਨੀਕੀ ਹਲਕੇ ਚ ਆ ਰਹੇ ਨੇ ਤੁਸੀਂ ਉਹਨਾਂ ਨੂੰ ਦੁਬਾਰਾ ਡਰੋਨ ਲੈਵਲ ਤੇ ਲੈ ਜਾਂਦਾ ਕਰੋ অন ਵਰਕਿੰਗ ਤੁਹਾਡੇ ਨਾਲ ਮਹਾਰਾਜ ਲੋਕਾਂ ਨੇ ਜਹਾਜਾਂ ਤੋਂ ਗੱਡੀਆਂ ਤੇ ਲੈ ਆਂਦਾ ਮੈਂ ਉੱਥੇ ਗਲੀਆਂ 'ਚ ਈ ਰਿਸ਼ਕੇ ਦੇ ਲਿਆਉਣਾ ਸੀ ਅਮੀਰ ਜੀ ਨਸ਼ਾ ਪੰਜਾਬ ਦਾ ਵੱਡਾ ਮੁੱਦਾ ਜੀ ਨਸ਼ਾ ਬਹੁ ਸ਼ਰੋਮਣੀ ਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ ਸ਼ਰੋਮਣੀ ਕਾਲੀ ਦਲ ਵੇਲੇ ਕਿੰਨਾ ਸੀ ਕਿਹੜਾ ਮੈਂ ਵੀਰ ਜੀ ਜਦੋਂ ਦਾ ਜੰਮਿਆ ਪਲਿਆ ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ ਨਸ਼ਾ ਨਹੀਂ ਖਤਮ ਹੋ ਰਿਹਾ ਇਹਦਾ ਹਰ ਕੋਸ਼ਿਸ਼ ਕਰਾਂਗੇ ਕਰਾਂਗੇ ਕੋਸ਼ਿਸ਼ ਹਰ ਬੰਦਾ ਮੈਂ ਤੁਹਾਨੂੰ ਗੱਲ ਦੱਸਾਂ ਤੁਸੀਂ ਨਾ ਇੱਕ ਸਿਆਸੀ ਬੰਦੇ ਨੂੰ ਸਮਝਦੇ ਜੇ ਖਰੇ ਜਾਣ ਕੇ ਨਹੀਂ ਕਰਦੇ ਇਹ ਪਰ ਕੋਈ ਵੀ ਐਡਾ ਮਰੀ ਜਮੀਰ ਵਾਲਾ ਨਹੀਂ ਹੁੰਦਾ ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਸੀਂ ਅਗਲੇ ਦੇ ਧੀ ਪੁੱਤ ਦਾ ਜਦੋਂ ਹਾਲਾਤਵੇਂ ਉਹਨੂੰ ਪਹਿਲਾਂ ਅਸੀਂ ਧੀ ਪੁੱਤ ਦੀ ਫੇਸ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਤੇ ਜੇ ਸਾਡੇ ਨਾਲ ਆਹ ਕੁਝ ਵਾਪਰੇ ਤੇ ਸਾਡੇ ਸਾਡੇ ਤੇ ਕੀ ਬੀਤੂਗੀ ਸੋ ਇਸ ਕਰਕੇ ਅਸੀਂ ਤੇ ਮੈਂ ਤੁਹਾਨੂੰ ਯਾਦ ਹੋਣਾ ਸੁਖਚੈਨ ਨੂੰ ਯਾਦ ਆ ਮੇਰੇ ਇੱਕ ਗੁਰੂ ਅਰਜਨ ਦੇਵ ਨਗਰ ਸੀਗਾ ਮੇਰੇ ਮੈਂ ਉੱਥੇ ਨੂੰ ਲੈ ਕੇ ਗਿਆ ਲੋਕਾਂ ਦੀਆਂ ਲੱਤਾਂ ਟੀਕੇ ਲਾ ਲਾ ਵਡੀਆਂ ਗਈਆਂ ਬਾਹਾਂ ਵਡੀਆਂ ਗਈਆਂ ਕਾਂਗਰਸ ਸਰਕਾਰ ਵੇਲੇ ਦੀ ਗੱਲ ਆ ਈਵਨ ਇੱਥੋਂ ਤੱਕ ਮੈਨੂੰ ਆ ਆ ਆ ਉਤਾਰ ਤੋਂ ਫਲੋਤਾ ਉਥੋਂ ਦਾ ਇਹ ਈਵਨ ਈਵਨ ਇਹਨਾਂ ਸਾਨੂੰ ਇੱਥੋਂ ਤੱਕ ਕਹਦਾ ਕਿ ਜੋ ਸਾਡੇ ਇਲਾਕੇ ਦਾ ਹਸ਼ਰ ਹੋ ਗਿਆ ਨਾ ਇਹਦਾ ਨਾਮ ਗੁਰੂ ਅਰਜਨ ਦੇਵ ਨਗਰ ਤੋਂ ਬਦਲ ਦਿਓ ਸਾਨੂੰ ਸ਼ਰਮ ਆਉਂਦੀ ਹੈ ਜਦੋਂ ਲੋਕੀ ਕਹਿੰਦੇ ਗੁਰੂ ਅਰਜਨ ਦੇਵ ਨਗਰ ਤੇ ਇਥੇ ਹਲਾਤ ਕੀ ਬਣੇ ਪਏ ਪੰਜਾਬ ਦੇ ਵਿੱਚ ਨਗਰ ਸੋ ਇਸ ਕਰਕੇ ਲਿਆਂਦਾ ਕਿੰਨੇ ਆ ਰੋਕਣ ਦੀ ਕੋਈ ਨਹੀਂ ਕਿਹਦੇ ਕਾਲੀ ਤਲੇ ਲਾਉਣਾ ਚਲੋ ਉਹ ਗੱਲਾਂ ਕਹਿਣ ਦੀਆਂ ਵਾ ਜੋ ਮਰਜੀ ਆ ਮੈਂ ਹੁਣ ਐਵੇਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ ਤੁਸੀਂ ਹੋਰ ਕੋਈ ਗੱਲ ਕਰਨੀ ਦੋ ਦੇਖੋ ਦੇਖੋ ਸੁਣੋ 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 ਜੋ ਗੱਲ ਸੁਣੋ ਤਲਬੀਰ ਜਿਹੜਾ ਉਹਨੇ ਆਪਣੀ ਗੱਲ ਸਾਰੀ ਸਪਸ਼ਟ ਕਰ ਆਪਾਂ ਪੁਰਾਣੀਆਂ ਗੱਲਾਂ ਨਾ ਕਰੀਏ ਆਪਾਂ ਇਲੈਕਸ਼ਨ ਲੜਨ ਜਾ ਰਹੇ ਅਸੀਂ ਰਲ ਕੇ ਦੋਵੇਂ ਪਾਰ ਲੋਕ ਸਭਾ ਦੀ ਸੀਟ ਜਿਹੜੀ ਆ ਉਹ ਜਿੱਤ ਕੇ ਵੱਡੇ ਮਾਸਦੇ ਦਾ ਜਿੱਤ ਕੇ ਜਾਓਗੇ ਮਾ ਸਾਡਾ ਬਹੁਤ ਬਹੁਤ ਧੰਨਵਾਦ ਨਾਲ ਨਾਲ ਬਹੁਤ ਬਹੁਤ ਸਪੋਰਟ ਮੈਂ ਕਹਾਂ ਬਹੁਤ ਸਪੋਰਟ